ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਇੱਕ ਬਹੁਤ ਵੱਡੀ ਅਪਡੇਟ ਲੈ ਕੇ ਆਏ ਆ ਤੁਹਾਡੇ ਵਾਸਤੇ, ਕਿਉਂਕਿ ਇਹ ਗੱਲ ਸੁਣਨ ਵਾਲੀ ਆ, ਧਿਆਨ ਨਾਲ ਸੁਣਿਓ ਯਾਰਾ। ਕਿਉਂਕਿ ਗੱਲ ਕਰਾਂਗੇ ਆਪਾਂ ਭਗਵੰਤ ਮਾਨ C M ਮੁੱਖ ਮੰਤਰੀ ਦੀ, ਕਿਉਂਕਿ ਉਹ ਕਹਿੰਦਾ ਵੀ ਮੈਂ ਤਾਂ ਜਾਣਾ ਹੀ ਜਾਣਾ, ਕਿ ਸਫਾਇਆ ਕਰਕੇ ਜਾਊਂਗਾ ਚੰਗੀ ਤਰ੍ਹਾਂ। ਗੱਲ ਕਰਦੇ ਹਾਂ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸੀ, ਕਿਉਂਕਿ ਤੁਹਾਨੂੰ ਵੀ ਪਤਾ ਮੁੱਖ ਮੰਤਰੀ ਰਹੇ ਆ। ਗੱਲ ਕਰਦੇ ਹਾਂ ਆਪਾਂ ਚਰਨਜੀਤ ਚੰਨੀ ਦੀ, ਕਿਉਂਕਿ ਚਰਨਜੀਤ ਚੰਨੀ ਨੂੰ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਭਗਵੰਤ ਮਾਨ C M ਨੇ ਕਹਿ ਤਾ ਵੀ ਚੰਗੀ ਤਰ੍ਹਾਂ ਆਪਦਾ ਭਾਈ ਬੋਰੀ ਬਿਸਤਰਾ ਬੰਨ੍ਹ ਲਿਓ ਤੇ ਕਾਗਜ਼ ਵਧੀਆ ਚੰਗੀ ਤਰ੍ਹਾਂ ਕਹਿੰਦਾ ਤੁਹਾਡੇ ਵਾਸਤੇ ਤਿਆਰ ਕਰ ਲਏ। ਤੇ ਹੁਣ ਇਹਨਾਂ ਦੀ ਵਾਰੀ ਆ ਚਰਨਜੀਤ ਚੰਨੀ ਦੀ ਤੇ ਕੈਪਟਨ ਅਮਰਿੰਦਰ ਸਿੰਘ ਦੀ, ਕਿਉਂਕਿ ਸਮੇਂ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਨੇ, ਕੈਪਟਨ ਅਮਰਿੰਦਰ ਨੇ, ਕਿਉਂਕਿ ਜੋ ਕੈਪਟਨ ਅਮਰਿੰਦਰ ਕਾਂਗਰਸੀ ਲੀਡਰ, ਕਿਉਂਕਿ ਇਹਨੇ ਦਸ ਹਜ਼ਾਰ ਦਸ ਕਰੋੜ ਦਾ ਦਸ ਹਜ਼ਾਰ ਦਸ ਕਰੋੜ ਦਾ ਘਪਲਾ ਕੀਤਾ ਸੀ ਆ। ਤੇ ਹੁਣ ਦੇਖਿਆ ਜਾਵੇ ਚਰਨਜੀਤ ਚੰਨੀ ਨੇ ਵੀ, ਚਰਨਦੀ ਚਰਨਜੀਤ ਚੰਨੀ ਨੇ ਕਰਿਆ ਸੀ ਆ ਦੋ ਸੌ ਦੋ ਹਜ਼ਾਰ ਤੇ ਦੋ ਨਾ ਕੁਛ ਲੈ ਕੇ ਦੋ ਹਜ਼ਾਰ ਦੋ ਸੌ ਕਰੋੜ ਦਾ ਹੁਣ ਘਪਲਾ ਕਰਿਆ ਸੀ ਆ। ਕਿਉਂਕਿ ਭਗਵੰਤ ਮਾਨ C M ਨੇ ਕਹਿੰਦਾ ਮੈਂ ਤਾਂ ਜਾਣਾ ਹੀ ਜਾਣਾ, ਕਿਉਂਕਿ ਮੈਂ ਤਾਂ ਰਿਟਾਇਰਮੈਂਟ ਹੋਣਾ ਹੀ ਹੋਣਾ ਕਹਿੰਦਾ, ਤੇ ਕਹਿੰਦਾ ਲੇਕਿਨ ਤੁਹਾਡੀ ਮੰਜੀ ਠੋਕ ਕੇ ਜਾਊਂਗਾ। ਜੇ ਗੱਲ ਕਰੀਏ ਆਪਾਂ ਬਿਕਰਮ ਸਿੰਘ ਮਜੀਠੀਏ ਦੀ, ਕਿਉਂਕਿ ਬਿਕਰਮ ਸਿੰਘ ਮਜੀਠੀਏ ਬਾਰੇ ਕੈਪਟਨ ਅਮਰਿੰਦਰ ਸਿੰਘ ਨੇ, ਕੈਪਟਨ ਅਮਰਿੰਦਰ ਨੇ ਕਿਉਂਕਿ ਇੱਕ ਵੀਡੀਓ ਪਾਈ ਸੀ ਫੇਸਬੁੱਕ ਤੇ ਲਿਖ ਕੇ ਵੀ ਤੁਸੀਂ ਧੱਕਾ ਕਰ ਰਹੇ ਆਂਗੇ, ਬਿਕਰਮ ਸਿੰਘ ਮਜੀਠੀਏ ਨਾਲ ਧੱਕਾ ਕਰ ਰਹੇ ਆਂਗੇ। ਭਗਵੰਤ ਮਾਨ C M ਨੂੰ ਕਿਹਾ ਸੀਗਾ, ਭਗਵੰਤ ਮਾਨ ਮੁੱਖ ਮੰਤਰੀ ਨੂੰ, ਭਗਵੰਤ ਮਾਨ C M ਨੂੰ, ਭਗਵੰਤ ਮਾਨ C M ਨੂੰ ਪ- ਕੈਪਟਨ ਅਮਰਿੰਦਰ ਕਹਿੰਦੇ ਲਿਖ ਕੇ ਇੱਕ ਪੋਸਟ ਪਾਈ ਸੀਗੀ, ਵਾਇਰਲ ਕੀਤੀ ਸੀ ਫੇਸਬੁੱਕ ਤੇ, ਕਿਉਂਕਿ ਵੀ ਤੁਸੀਂ ਬਾਹਲਾ ਆਪਦੀ ਸਰਕਾਰ ਦਾ ਫਾਇਦਾ ਚੱਕੀ ਜਾਂਦੇ ਆ, ਕਿਉਂਕਿ ਵੀ ਆਪਦੀ ਕੋਈ ਜਿਹੜੀ ਤੁਹਾਡੀ ਗੁੱਭ ਘੁਲਾਟ ਆ ਜਾਂ ਮੰਨ ਲਓ ਵੀ ਜਾਂ ਤੁਹਾਡਾ ਕੋਈ ਨਿੱਜੀ ਰੌਲਾ, ਕਿਉਂਕਿ ਵੀ ਤੁਸੀਂ ਊਂ ਮਿਟਾ ਸਕਦੇ ਆ। ਕਿਉਂਕਿ ਜੋ ਬਿਕਰਮ ਸਿੰਘ ਮਜੀਠੀਏ ਤੇ ਵੀ ਤੁਸੀਂ ਮੰਨ ਲਓ ਪ੍ਰਾਪਰਟੀ ਨੂੰ ਲੈ ਕੇ ਵੀ ਜੋ ਤੁਸੀਂ ਬੇਦੋਸ਼ੇ ਨੂੰ ਮੰਨ ਲਓ ਬੇਦੋਸ਼ੇ ਨੂੰ ਬੇਦੋਸ਼ੇ ਨੂੰ ਮੰਨ ਲਓ ਤੁਸੀਂ ਮੰਨ ਲਓ ਪ੍ਰਾਪਰਟੀ ਦੇ ਉਹਦੇ ਚ ਲਿਆ ਕੇ ਝਾਂਸੇ ਦੇ ਵਿੱਚ, ਕਿਉਂਕਿ ਵੀ ਤੁਸੀਂ ਜੇਲ੍ਹ ਦੇ ਅੰਦਰ ਠੋਕਿਆ, ਕਿਉਂਕਿ ਵੀ ਇਹ ਜਿਹੀ ਤਾਂ ਗੱਲ ਹੀ ਹੈ ਨਹੀਂ। ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਗਾ, ਕੈਪਟਨ ਅਮਰਿੰਦਰ ਦਾ, ਕੈਪਟਨ ਅਮਰਿੰਦਰ ਲੀਡਰ ਦਾ, ਕਿਉਂਕਿ ਕਾਂਗਰਸੀ ਲੀਡਰ ਦਾ ਕਹਿਣਾ, ਕਿਉਂਕਿ ਵੀ ਇਹ ਜਿਹੀ ਤਾਂ ਗੱਲ ਹੀ ਹੈ ਨਹੀਂ ਵੀ ਤੁਸੀਂ ਬਿਕਰਮ ਸਿੰਘ ਜੀ ਮਜੀਠੀਏ ਤੇ ਜੋ ਵੀ ਆਰੋਪ ਲਗਾਏ ਹੈਗੇ, ਕਿਉਂਕਿ ਸਰਾਸਰ ਵੀ ਝੂਠ ਆ। ਭਗਵੰਤ ਮਾਨ C M ਨੇ ਆਖਿਆ, ਭਗਵੰਤ ਮਾਨ C M ਮੁੱਖ ਮੰਤਰੀ ਨੇ ਕਹਿੰਦਾ ਇਹ ਗੱਲ ਛੱਡੋ ਸਾਰੀ, ਕਿਉਂਕਿ ਇਹ ਕਹਿੰਦਾ ਮੈਨੂੰ ਪਤਾ ਤੇ ਜਾਂ ਲੋਕਾਂ ਨੂੰ ਪਤਾ ਵੀ ਇਹ ਚਿੱਟਾ ਵੇਚਦੇ ਸੀ, ਡਰੱਗ ਕਰਦੇ ਸੀਗੇ ਮੰਨ ਲਓ, ਕਿਉਂਕਿ ਵੀ ਡਰੱਗ ਕਹਾਉਂਦੇ ਸੀ ਚਿੱਟੇ ਵਾਲਾ ਨਾਲ ਮੰਨ ਲਓ ਨਸ਼ਾ ਤਸਕਰਾਂ ਨਾਲ ਵੱਡੇ ਵੱਡਿਆਂ ਨਾਲ ਮੰਨ ਲਓ ਵੀ ਇਹਨਾਂ ਦਾ ਮੰਨ ਲਓ ਉੱਠਣਾ ਬਹਿਣਾ ਸੀ ਆ। ਜੋ ਵੀ ਪ੍ਰਾਪਰਟੀ ਬਣਾਈ ਇਹਨਾਂ ਨੇ, ਮੰਨ ਲਓ ਨਸ਼ਿਆਂ ਦੇ ਅਧੀਨ ਨਸ਼ੇ ਵੇਚ-ਵੇਚ ਕੇ ਬਣਾਈ ਆ, ਕਿਉਂਕਿ ਹਿਮਾਚਲ ਦੇ ਵਿੱਚ ਮੰਨ ਲਓ ਹੋਰ ਕਈ ਸੂਬਿਆਂ ਦੇ ਵਿੱਚ, ਰਾਜਸਥਾਨ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਕਹਿੰਦੇ ਪ੍ਰਾਪਰਟੀ ਆ ਕਹਿੰਦੇ ਮਜੀਠੀਏ ਦੀ ਦੇਖਿਆ ਜਾਵੇ ਤਾਂ। ਕਿਉਂਕਿ ਹੁਣ ਇੱਕ ਪਾਸੇ ਜੋ ਮੁੱਖ ਮੰਤਰੀ, ਕਿਉਂਕਿ ਜੋ ਕਹਿ ਰਹੇ ਹੈਗੇ ਭਗਵੰਤ ਮਾਨ C M, ਕਈ ਮੁੱਖ ਮੰਤਰੀਆਂ ਦਾ ਨਾਂ ਲੈ ਰਹੇ ਹੈਗੇ, ਚਰਨਜੀਤ ਚੰਨੀ ਦਾ, ਕੈਪਟਨ ਅਮਰਿੰਦਰ ਦਾ ਤੇ ਇੱਕ ਅਮਰੀਤ ਸਿੰਘ ਬਿੱਟੂ, ਅਮਨੀਤ ਸਿੰਘ ਬਿੱਟੂ ਦਾ। ਕਿਉਂਕਿ ਕਹਿੰਦਾ ਵੀ ਸਾਰਿਆਂ ਨੂੰ ਕਿਹਾ ਇਹਨੇ ਵੀ ਮੈਂ ਤਾਂ ਜਾਣਾ ਹੀ ਜਾਣਾ, ਰਿਟਾਇਰਮੈਂਟ ਹੋਣਾ, ਕਹਿੰਦਾ ਸਫਾਇਆ ਕਰਕੇ ਜਾਊਂਗਾ, ਗੰਦ ਸਾਫ਼ ਕਰਕੇ ਜਾਊਂਗਾ। ਜਿਨ੍ਹਾਂ ਨੇ ਵੀ ਜਿਹੜੇ ਪਿਛਲੇ ਘੁਟਾਲੇ ਕਰੇ ਆ, ਕਿਉਂਕਿ ਮੰਨ ਲਓ ਪੈਸਾ ਖਾਧਾ ਸਰਕਾਰੀ, ਆਪਦੇ ਅਕਾਊਂਟਾਂ ਦੇ ਵਿੱਚ ਜਮ੍ਹਾਂ ਕਰਾਇਆ ਜਿਹੜੇ ਮੁੱਖ ਮੰਤਰੀਆਂ ਨੇ, ਕਿਉਂਕਿ ਜਿਹੜੇ ਮੁੱਖ ਮੰਤਰੀਆਂ ਨੇ ਘਪਲੇ ਕਰੇ ਆ, ਕਹਿੰਦਾ ਸਾਹਮਣੇ ਸ਼ੀਸ਼ਾ ਬਣਾ ਕੇ ਐਂ ਦਿਖਾਊਂਗਾ ਪੰਜਾਬੀਓ, ਐਂ ਕਹਿੰਦਾ ਸਾਹਮਣੇ ਸ਼ੀਸ਼ਾ ਬਣਾ ਕੇ ਭਗਵੰਤ ਮਾਨ C M ਮੁੱਖ ਮੰਤਰੀ ਦਾ ਵਾਅਦਾ ਗਾ। ਸੋ ਪੰਜਾਬੀਓ ਸਤਿ ਸ੍ਰੀ ਅਕਾਲ, ਇੰਨੀ ਕੁ ਵੀਡੀਓ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਨਵੇਂ ਮੁੱਦੇ ਸੁਣਨ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਥੋਂ ਤੱਕ ਜਾਂਦੀ ਆ ਪੰਜਾਬੀਓ, ਵੀਡੀਓ ਸ਼ੇਅਰ ਕਰ ਦਿਓ ਆਪਦਾ ਫਰਜ਼ ਸਮਝ ਕੇ, ਕਿਉਂਕਿ ਭਗਵੰਤ ਮਾਨ C M ਨੇ ਤਾਂ ਜਾਣਾ ਹੀ ਜਾਣਾ, ਕਹਿੰਦਾ ਸਫਾਇਆ ਕਰਕੇ ਜਾਊਂਗਾ। ਧੰਨਵਾਦ ਜੀ।